ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕੁਝ ਮੋਟਿਵ ਹੈ ਜਿਸ ਨੂੰ ਲੈ ਕੇ ਤਿਰੰਗਾ ਯਾਤਰਾ ਦਾ ਆਯੋਜਨ ਹੋ ਰਿਹਾ ਹੈ?
ਸਰਕਾਰ ਨੇ ਔਰ ਰਾਸ਼ਟਰੀ ਸੁਰੱਖਿਆ ਮੰਚ, ਦੇਸ਼ ਭਰ 'ਚ ਇੱਕ ਫੈਸਲਾ ਹੋਇਆ ਕਿ ਜੋ ਪਰਾਕਰਮ ਸੰਦੂਰ ਆਪਰੇਸ਼ਨ ਦੇ ਵਿੱਚ ਸਾਡੇ ਸੈਨਿਕਾਂ ਨੇ ਦਿਖਾਇਆ, ਉਹਨਾਂ ਦੇ ਪ੍ਰਤੀ ਇੱਕ ਸ਼ਰਧਾ ਨੂੰ ਦੱਸਦੇ ਹੋਏ, ਸਨਮਾਨ ਨੂੰ ਦੱਸਦੇ ਹੋਏ ਸਾਰੇ ਦੇਸ਼ ਦੇ ਵਿੱਚ ਤਿਰੰਗਾ ਯਾਤਰਾ ਜਿਹੜੀ ਹੈ ਉਹ ਕੱਢੀ ਜਾਵੇ ਔਰ ਇਹ ਤਿਰੰਗਾ ਯਾਤਰਾ ਸੰਦੂਰ ਆਪਰੇਸ਼ਨ ਨੂੰ ਸਮਰਪਿਤ ਹੈ। ਜੋ ਪਹਿਲਗਾਮ ਦੇ ਵਿੱਚ ਪਾਕਿਸਤਾਨ ਸਮਰਥਿਤ ਅੱਤਵਾਦੀਆਂ ਨੇ ਨਿਹੱਥੇ ਉਹਨਾਂ ਲੋਕਾਂ ਨੂੰ ਧਰਮ ਪੁੱਛ ਕੇ ਉਹਨਾਂ ਦੇ ਗੋਲੀਆਂ ਮਾਰ ਕੇ ਉਹਨਾਂ ਨੂੰ ਮਾਰਿਆ, ਸਾਰਾ ਦੇਸ਼ ਜਿਹੜਾ ਹੈ ਉਹਦੇ ਨਾਲ ਚਿੰਤਤ ਵੀ ਹੋਇਆ, ਉਹਦੇ ਨਾਲ ਵਰੀਡ ਵੀ ਹੋਇਆ। ਉਹਦੇ ਨਾਲ ਦੇਸ਼ ਨੇ ਇੱਕ ਸੁਰ ਦੇ ਵਿੱਚ ਇਹ ਪ੍ਰਾਰਥਨਾ ਕੀਤੀ ਸਰਕਾਰ ਨੂੰ ਕਿ ਐਸਾ ਕੋਈ ਕੰਮ ਕਰੋ ਜਿਹਦਾ ਪਾਕਿਸਤਾਨ ਨੂੰ ਨਾਨੀ ਯਾਦ ਆ ਜਾਵੇ। ਤਾਂ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਅੱਤਵਾਦ ਦੇ ਜਿਹੜੇ ਅੱਡੇ ਸੀ, ਉਹਨਾਂ ਨੂੰ ਜਿਸ ਤਬਾਹ ਕੀਤਾ ਗਿਆ ਮਿਜ਼ਾਈਲਾਂ ਦੇ ਨਾਲ ਏਅਰ ਅਟੈਕ ਕਰਕੇ ਔਰ ਬਾਅਦ ਦੇ ਵਿੱਚ ਏਅਰ ਬੇਸ ਵੀ ਪਾਕਿਸਤਾਨ ਦੇ ਜਿਹੜੇ ਹੈ ਉਹਨਾਂ ਨੂੰ ਤਬਾਹ ਕੀਤਾ ਗਿਆ। ਇਹ ਤਿਰੰਗਾ ਯਾਤਰਾ ਸਾਡੇ ਉਹਨਾਂ ਦੇਸ਼ ਦੇ ਸੈਨਿਕਾਂ ਨੂੰ ਸਮਰਪਿਤ ਹੈ, ਉਹਨਾਂ ਦੀ ਹੌਸਲਾ ਅਫਜ਼ਾਈ ਹੈ, ਉਹਨਾਂ ਦੇ ਪ੍ਰਤੀ ਸਨਮਾਨ ਹੈ। ਤਾਂ ਸਾਰੇ ਦੇਸ਼ ਵਿੱਚ ਇਹ ਤਿਰੰਗਾ ਯਾਤਰਾ ਨਿਕਲ ਰਹੀ ਹੈ। ਤੁਸੀਂ ਦੇਖਿਆ ਹੋਣਾ, ਸਾਡੇ ਕੇਂਦਰ ਦੇ ਮੰਤਰੀ ਵੀ, ਅਮਿਤ ਸ਼ਾਹ ਜੀ ਵੀ ਅੱਜ ਯਾਤਰਾ ਲੈ ਕੇ ਨਿਕਲੇ ਨੇ, ਸਾਰੇ ਸੀਐਮਸ ਯਾਤਰਾ ਲੈ ਕੇ ਨਿਕਲੇ ਨੇ। ਔਰ ਖੁਸ਼ੀ ਦੀ ਗੱਲ ਹੈ ਕਿ ਪਾਰਟੀ ਤੋਂ ਉੱਪਰ ਉੱਠ ਕੇ ਲੋਕਾਂ ਨੇ ਇਸ ਯਾਤਰਾ ਨੂੰ ਸੰਪੰਨ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਕੀਤੀ ਵੀ ਹੈ। ਅੱਜ ਇੱਕ ਦੇਸ਼ ਜਿਹੜਾ ਹੈ ਇੱਕ ਝੰਡੇ ਥੱਲੇ, ਤਿਰੰਗੇ ਝੰਡੇ ਥੱਲੇ ਇਕੱਠਾ ਹੋਇਆ। ਅੱਜ ਦੇਸ਼ ਆਪਣੀ ਏਕਤਾ ਅਖੰਡਤਾ ਵਾਸਤੇ ਇਕੱਠਾ ਹੋਇਆ। ਅੱਜ ਦੇਸ਼ ਉਹਨਾਂ ਸੈਨਿਕਾਂ ਨੂੰ ਸਲਾਮ ਕਰਨ ਲਈ ਇਕੱਠਾ ਹੋਇਆ ਜਿਨ੍ਹਾਂ ਨੇ ਇਸ ਆਪਰੇਸ਼ਨ ਨੂੰ ਕਾਮਯਾਬ ਕੀਤਾ।
ਸਰ, ਇਹ ਕਿੱਥੇ ਤੱਕ ਕੱਢੀ ਜਾਣੀ ਜੀ ਯਾਤਰਾ?
ਇਹ ਯਾਤਰਾ ਅਸੀਂ, ਕਿਉਂਕਿ ਇਹ ਸਿੰਬੋਲਿਕ ਹੈ, ਇਹ ਅਸੀਂ ਅੱਜ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਫੋਟੋ ਗੈਲਰੀ ਹੈ ਉਹਨਾਂ ਸਾਰੇ ਮਾਰਟੀਅਰਸ ਦੀ, ਜਿਹੜੀ ਮੈਂ ਆਪਣੇ ਐਮਪੀ ਲੈਡ ਫੰਡ ਚੋਂ ਬਣਾਈ ਸੀ। ਇੱਥੋਂ ਸ਼ੁਰੂ ਕਰਕੇ ਅਸੀਂ ਘੰਟਾ ਘਰ ਤੱਕ ਜਾਵਾਂਗੇ।
ਅੱਜ ਦਾ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ ਹੈਗਾ, ਨਾਗਰਿਕ ਸੁਰੱਖਿਆ ਮੰਚ ਦੇ ਅਧੀਨ ਕੀਤਾ ਜਾ ਰਿਹਾ ਤਿਰੰਗਾ ਯਾਤਰਾ, ਜਿਹੜਾ ਕਿ ਪਾਕਿਸਤਾਨ ਦੇ ਉੱਤੇ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ ਹਿੰਦੁਸਤਾਨ ਨੇ ਸ਼੍ਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਔਰ ਸਾਡੇ ਸੈਨਿਕਾਂ ਨੇ ਜਿਹੜਾ ਮੂੰਹ ਤੋੜ ਉਹਨਾਂ ਨੂੰ ਜਵਾਬ ਦਿੱਤਾ ਵੈ, ਉਸ ਦੇ ਉਪਲਕਸ਼ ਵਿੱਚ ਪੂਰੇ ਦੇਸ਼ ਭਰ 'ਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਅੱਜ ਸਾਡੇ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਨਿਪੁੰਨ ਸ਼ਰਮਾ ਜੀ ਜ਼ਿਲ੍ਹਾ ਅਧਿਅਕਸ਼ ਜੀ ਦੇ ਅਧੀਨ ਅਧਿਅਕਸ਼ਤਾ ਦੇ ਵਿੱਚ ਅੱਜ ਹੁਸ਼ਿਆਰਪੁਰ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰੀਆਂ ਭੈਣਾਂ ਭਰਾਵਾਂ 'ਚ ਬਹੁਤ ਉਤਸ਼ਾਹ ਹੈ ਦੇਸ਼ ਨੂੰ ਲੈ ਕੇ, ਰਾਸ਼ਟਰ ਨੂੰ ਲੈ ਕੇ। ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ ਜੈ।
ਅੱਜ ਜਿਸ ਤਰੀਕੇ ਨਾਲ ਸਮੁੱਚੇ ਦੇਸ਼ ਦੇ ਅੰਦਰ ਜੋ ਪਿਛਲੇ ਸਮੇਂ ਦੇ ਵਿੱਚ ਪਾਕਿਸਤਾਨ ਦੇ ਅੱਤਵਾਦੀਆਂ ਨੇ ਸਾਡੇ ਦੇਸ਼ ਦੇ ਨਿਹੱਥੇ ਲੋਕਾਂ ਨੂੰ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਸ਼ਹੀਦ ਕੀਤਾ ਸੀ ਔਰ ਉਸ ਤੋਂ ਬਾਅਦ ਜੋ ਉਹਨਾਂ ਨੂੰ ਮਾਣ ਪਕਾਉਣ ਵਾਸਤੇ ਦੇਸ਼ ਨੇ ਇੱਕ ਸੰਕਲਪ ਲਿਆ ਸੀ ਔਰ ਪਾਕਿਸਤਾਨ ਦੇ ਅੰਦਰ ਜਾ ਕੇ ਉਹਨਾਂ ਟਿਕਾਣਿਆਂ ਨੂੰ ਖਤਮ ਕੀਤਾ ਔਰ ਵੱਡੀ ਗਿਣਤੀ ਵਿੱਚ ਜਿਹੜੇ ਆ ਉਹ ਮਾਰੇ ਗਏ। ਔਰ ਸਾਡੀ ਤਿੰਨਾਂ ਸੈਨਾਵਾਂ ਨੇ, ਚਾਹੇ ਜਲ ਸੈਨਾ, ਥਲ ਸੈਨਾ ਜਾਂ ਸਾਡੀ ਜਿਹੜੀ ਆ ਵਾਯੂ ਸੈਨਾ ਆ, ਜੋ ਤਰੀਕੇ ਨਾਲ ਉਹਨਾਂ ਨੇ ਕੰਮ ਕੀਤਾ, ਜਿਸ ਤਰੀਕੇ ਨਾਲ ਆਪਣੇ ਪਾਕਿਸਤਾਨ ਦੇ ਲੋਕਾਂ ਨੂੰ, ਸਰਕਾਰ ਨੂੰ, ਮਿਲਟਰੀ ਨੂੰ ਧੂਲ ਚਟਾਈ ਆ, ਉਹ ਉਹਨਾਂ ਦਾ ਮਾਣ ਸਨਮਾਨ ਵਧਾਉਣ ਵਾਸਤੇ ਦੇਸ਼ ਦੇ ਵਿੱਚ ਇਹ ਇੱਕ ਫੈਸਲਾ ਕੀਤਾ ਗਿਆ ਕਿ ਉਹਨਾਂ ਦੇ ਸਨਮਾਨ ਵਜੋਂ ਤਿਰੰਗਾ ਯਾਤਰਾ ਕੱਢੀ ਜਾਵੇ। ਸਾਰੇ ਜ਼ਿਲ੍ਹਿਆਂ ਲੈਵਲ ਤੇ, ਸਾਰੇ ਸਟੇਟਾਂ ਲੈਵਲ ਦੇ ਉੱਪਰ ਇਹ ਚੱਲ ਰਹੀ ਆ। ਅੱਜ ਹੁਸ਼ਿਆਰਪੁਰ ਦੇ ਵਿੱਚ ਵੀ ਅਸੀਂ ਆਪਣੇ ਉਹਨਾਂ ਸੈਨਿਕਾਂ ਦਾ ਮਾਣ ਵਧਾਉਣ ਵਾਸਤੇ ਇਹ ਯਾਤਰਾ ਕੱਢ ਰਹੇ ਹਾਂ। ਇਹਦੇ ਵਿੱਚ ਸਾਰੇ ਵਰਗਾਂ ਦੇ ਲੋਕ ਜਿਹੜੇ ਇਕੱਠੇ ਹੋਏ ਆ ਔਰ ਆਪਣੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਇਹਦੇ ਵਿੱਚ ਹੁੰਗਾਰਾ ਦਿੱਤਾ। ਸੋ ਮੈਂ ਵੀ ਉਹਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਆਪਣੇ ਨੌਜਵਾਨਾਂ ਨੂੰ ਸਲੂਟ ਕਰਦਾ ਔਰ ਇਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਦੇਸ਼ ਦੀ ਆਨ ਬਾਨ ਨੂੰ ਕਾਇਮ ਰੱਖਣਗੇ।